ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ। ਜੀ ਹਾਂ, ਇਸ ਭਲੇ ਦੇ ਕੰਮ ਨੂੰ ਲੈ ਕੇ ਕੁਝ ਵਿਅਕਤੀਆਂ ਵੱਲੋਂ ਸਮਰਪਿਤ ਕੀਤਾ ਗਿਆ ਜੀਵਨ। ਆਖਿਰ ਕੌਣ ਹੈ ਇਹ ਵਿਅਕਤੀ ਅਤੇ ਕਿਵੇਂ ਕੰਮ ਕਰ ਰਹੀ ਹੈ ਇਹਨਾਂ ਦੀ ਸੰਸਥਾ, ਆਓ ਜਾਣਦੇ ਹਾਂ। ਇਹ ਸੰਸਥਾ ਜ਼ਿਲ੍ਹਾ ਬਠਿੰਡਾ ਦੇ ਸ਼ਹਿਰ ਰਾਮਪੁਰਾ ਫੂਲ ਵਿੱਚ ਸਥਿਤ ਹੈ, ਜਿਸ ਨੂੰ ਪੁਨਰਜੋਤੀ ਆਈ ਡੋਨੇਸ਼ਨ ਸੁਸਾਇਟੀ ਕਿਹਾ ਜਾਂਦਾ ਹੈ। ਇਹਨਾਂ ਦੇ ਵੱਲੋਂ ਸੰਤ ਤ੍ਰਿਵੈਣਗਿਰੀ ਪੁਨਰਜੋਤੀ ਆਈ ਡੋਨੇਸ਼ਨ ਹਸਪਤਾਲ ਚਲਾਇਆ ਜਾ ਰਿਹਾ ਹੈ, ਜਿੱਥੇ ਕਿ ਮਾਤਰ ਵੀਹ ਰੁਪਏ ਵਿੱਚ, ਸਿਰਫ ਵੀਹ ਰੁਪਏ ਵਿੱਚ ਹਰ ਬਿਮਾਰੀ ਦਾ ਇਲਾਜ ਕੀਤਾ ਜਾਂਦਾ ਹੈ ਅਤੇ ਹਰ ਮਹੀਨੇ ਮੁਫਤ ਕੈਂਪ ਲਗਾ ਕੇ ਲੋੜਵੰਦ ਵਿਅਕਤੀਆਂ ਦੇ ਅੱਖਾਂ ਵਿੱਚ ਮੁਫਤ ਲੈਂਜ ਪਾਏ ਜਾਂਦੇ ਹਨ। ਕੀ ਹੈ ਇਹ ਸੰਸਥਾ ਤੇ ਗੱਲ ਕਰਦੇ ਹਾਂ ਇਸ ਸੰਸਥਾ ਦੇ ਆਗੂ ਸ਼੍ਰੀ ਰਾਕੇਸ਼ ਤਾਇਲ ਜੀ ਦੇ ਨਾਲ, ਜੋ ਆਪਣਾ ਕੀਮਤੀ ਸਮਾਂ ਕੱਢ ਕੇ ਇਸ ਸੰਸਥਾ ਨੂੰ ਚਲਾ ਰਹੇ ਹਨ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਰ, ਸਾਡੇ ਦਰਸ਼ਕ ਇਹ ਜਾਣਨਾ ਚਾਹੁੰਦੇ ਨੇ ਕਿ ਇਹ ਸੰਸਥਾ ਕਿਵੇਂ ਕੰਮ ਕਰ ਰਹੀ ਹੈ ਤੇ ਕਿੰਨੇ ਸਮੇਂ ਤੋਂ ਕਰ ਰਹੀ ਹੈ?
ਜਿਹੜੀ ਪੁਨਰਜੋਤੀ ਆਈ ਡੋਨੇਸ਼ਨ ਸੁਸਾਇਟੀ ਹੈ ਜੀ, ਇਹ ਦੋ ਹਜ਼ਾਰ ਅੱਠ ਤੋਂ ਇਸ ਕੰਮ ਕਰ ਰਹੀ ਹੈਗੀ।
ਹਾਂਜੀ।
ਤਾਂ ਦੋ ਹਜ਼ਾਰ ਅੱਠ ਤੋਂ ਲਗਾਤਾਰ ਅਸੀਂ ਜਿਹੜਾ ਕੰਮ ਸ਼ੁਰੂ ਕੀਤਾ ਸੀਗਾ, ਮਤਲਬ ਕਿ ਮ੍ਰਿਤਕ ਵਿਅ- ਵਿਅਕਤੀਆਂ ਵਿਅਕਤੀਆਂ ਦੇ ਅੱਖਾਂ ਲੈ ਕੇ ਲੋੜਵੰਦ ਬੰਦਿਆਂ ਨੂੰ ਪਵਾਉਂਦੇ ਸੀਗੇ, ਲੋੜਵੰਦ ਵਿਅਕਤੀਆਂ ਦੇ ਪਵਾਉਂਦੇ ਸੀਗੇ। ਤਾਂ ਇਸ ਕੰਮ ਤੋਂ ਇੱਕ ਉਪਰਾਲਾ ਸ਼ੁਰੂ ਹੋਇਆ, ਤਾਂ ਅੱਜ ਇਹ ਜਿਹੜੇ ਅੱਖਾਂ ਦਾਨ ਦੀ ਮੁਹਿੰਮ ਆ, ਐ ਸਮਝ ਲਓ ਪੂਰੇ ਪੰਜਾਬ ਭਰ 'ਚ ਪੁਨਰਜੋਤੀ ਦਾ ਨਾਮ ਰਾਮਪੁਰਾ ਫੂਲ ਦਾ ਇੱਕ ਨੰਬਰ ਤੇ ਹੈਗਾ। ਅਸੀਂ ਹੁਣ ਤੱਕ ਸਾਢੇ ਉੱਨੀ ਸੌ ਅੱਖਾਂ ਡੋਨੇਟ ਕਰਾ ਚੁੱਕੇ ਹਾਂ ਤੇ ਲੋੜਵੰਦ ਵਿਅਕਤੀਆਂ ਦੇ ਅੱਖਾਂ ਪਵਾ ਚੁੱਕੇ ਹਾਂ। ਉਦੋਂ ਇੱਕ ਇੱਕ ਸੁਪਨਾ ਸੋਚਿਆ ਸੀ ਅਸੀਂ ਵੀ ਅਸੀਂ ਇੱਕ ਹਸਪਤਾਲ ਬਣਾਵਾਂਗੇ ਜਿਹੜਾ ਸਿਰਫ ਵੀਹ ਰੁਪਿਆਂ ਦੇ ਵਿੱਚ ਚੱਲੂਗਾ, ਸਿਰਫ ਵੀਹ ਰੁਪਿਆਂ ਦੇ ਵਿੱਚ। ਤਾਂ ਉਹ ਸਿਰਫ ਸੋਚਿਆ ਸੀ ਅਸੀਂ, ਤਾਂ ਸੋਚਣ ਦੇ ਸ਼ਹਿਰ ਨਿਵਾਸੀਆਂ ਦੇ ਜਾਂ ਸ਼੍ਰੀ ਮਹੰਤ ਰਾਮਨਾਰਾਇਣ ਗਿਰੀ ਜੀ ਮਹਾਰਾਜ ਦੀ ਕਿਰਪਾ ਨਾਲ ਇਹ ਉਪਰਾਲਾ ਕਾਮਯਾਬ ਹੋਏ ਅਸੀਂ, ਤਾਂ ਉਹਨਾਂ ਵੱਲੋਂ ਜਗ੍ਹਾ ਦਿੱਤੀ ਗਈ, ਤਾਂ ਇਹ ਹਸਪਤਾਲ ਦੀ ਅਸਾਂ ਨੀਂਹ ਪੱਥਰ ਦੋ ਹਜ਼ਾਰ ਗਿਆਰਾਂ ਦੇ ਵਿੱਚ ਰੱਖਿਆ ਜੀ।
ਠੀਕ ਹੈ। ਤੇ ਸਰ, ਸਾਡੇ ਦਰਸ਼ਕ ਇਹ ਵੀ ਜਾਣਨਾ ਚਾਹੁੰਦੇ ਨੇ ਕਿ ਜਿਹੜੀ ਵੀਹ ਰੁਪਏ ਫੀਸ ਰੱਖੀ ਗਈ ਆ, ਉਹਦੇ ਵਿੱਚ ਹੋਰ ਕਿਹੜੀ ਕਿਹੜੀ ਬਿਮਾਰੀ ਦਾ ਇਲਾਜ ਕੀਤਾ ਜਾਂਦਾ?
ਅਹ ਬਿਲਕੁਲ ਵਧੀਆ ਸਵਾਲ ਪੁੱਛਿਆ ਸੋਨੇ ਜੀ। ਵੀਹ ਰੁਪਏ ਦੇ ਵਿੱਚ ਇਹ ਹੈ ਜੀ, ਸਿਰਫ ਅਸੀਂ ਜਦੋਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਸਿਰਫ ਅੱਖਾਂ ਵਾਸਤੇ ਸੋਚਿਆ ਸੀਗਾ, ਉਦੋਂ ਹੁਣ ਇਹ ਮਲਟੀ ਸਪੈਸ਼ਲਿਸਟ ਹਸਪੀਟਲ ਬਣ ਚੁੱਕਿਆ। ਵੀਹ ਰੁਪਏ ਦੇ ਵਿੱਚ ਅੱਖਾਂ ਦਾ ਇਲਾਜ ਤਾਂ ਹੁੰਦਾ ਹੀ ਹੁੰਦਾ, ਸਾਡੇ ਜਨਰਲ ਚੈੱਕਅਪ ਦੇ ਬਹਿੰਦੇ ਆ, ਜਿੱਥੇ ਹਰ ਬਿਮਾਰੀ ਦਾ ਇਲਾਜ ਡਾਕਟਰ ਸ਼ਿਵ ਸ਼ੰਕਰ ਜੀ ਆ, ਭਾਵੇਂ ਉਹ ਡੇਂਗੂ ਦਾ ਇਲਾਜ ਆ, ਭਾਵੇਂ ਉਹ ਕਰੋਨਾ ਦਾ ਇਲਾਜ ਆ, ਭਾਵੇਂ ਹੋਰ ਕੋਈ ਅਮ, ਇਲਾਜ ਆ, ਉਹ ਕਰ ਰਹੇ ਨੇਗੇ। ਤੇ ਉਸ ਤੋਂ ਬਾਅਦ ਸਾਡਾ ਡੈਂਟਲ ਦਾ ਜੀ, ਦੰਦਾਂ ਦੀ ਜਿੰਨੀ ਵੀ ਹੈਗੀ ਆ, ਉਹ ਵੀਹ ਰੁਪਏ ਦੇ ਵਿੱਚ ਚੈੱਕਅਪ ਹੁੰਦਾ ਸਾਰਾ। ਤੇ ਆਰਸੀਟੀ ਜਿਹੜੀ ਬਾਜ਼ਾਰ 'ਚ ਦੋ ਹਜ਼ਾਰ ਰੁਪਏ ਦੀ ਆ, ਪੁਨਰਜੋਤੀ ਹਸਪਤਾਲ ਦੇ ਵਿੱਚ ਸਿਰਫ ਪੰਜ ਸੌ ਰੁਪਏ 'ਚ ਹੋ ਰਹੀ ਹੈ ਜੀ।
ਠੀਕ ਹੈ ਸਰ।
ਤੇ ਉਸ ਤੋਂ ਬਾਅਦ ਸਾਡੀ ਫਿਜ਼ੀਓਥੈਰੇਪੀ ਹੈ ਜੀ, ਜਾਂ ਵਿਜ਼ਿਟ ਤੇ ਸਾਡੇ ਡਾਕਟਰ ਆਉਂਦੇ ਹੈਗੇ, ਭਾਵੇਂ ਉਹ ਡੀਐਮ ਆ, ਗੈਸਟਰੋ ਆ ਗਏ, ਭਾਵੇਂ ਉਹ ਸਕਿਨ ਦੇ ਹੈਗੇ, ਭਾਵੇਂ ਉਹ ਆਰਥੋ ਦੇ ਆ, ਸਭ ਦੀ ਫੀਸ ਵੀਹ ਰੁਪਏ ਹੈ ਜੀ।
ਤੇ ਸਰ, ਅਸੀਂ ਇਹ ਜਾਣਨਾ ਚਾਹੁੰਦੇ ਹਾਂ ਕਿ ਇਹ ਸੰਸਥਾ ਇਹਨਾਂ ਕੰਮਾਂ ਤੋਂ ਇਲਾਵਾ ਹੋਰ ਕੀ ਕੀ ਕੰਮ ਕਰਦੀ ਹੈ?
ਕੰਮ ਤਾਂ ਜੀ ਅਹ, ਪੁਨਰਜੋਤੀ ਜੇ ਸੋਚ ਦੇਖੋ, ਇਹ ਜਿਹਾ ਕੋਈ ਕੰਮ ਨਹੀਂ ਜਿਹੜਾ ਸਮਾਜ ਭਲਾਈ ਹੈਲਥ ਦੇ ਸਿਸਟਮ ਨਾਲ ਜੁੜਿਆ ਹੋਇਆ ਜਿਹੜਾ ਨਹੀਂ ਕਰਦੇ ਅਸੀਂ।
ਠੀਕ।
ਇਹ ਸੰਸਥਾ ਦੀ ਮਤਲਬ ਕਿ ਜੇ ਸ਼ੁਰੂ ਤੋਂ ਕਰੀਏ, ਜਿਵੇਂ ਤੁਹਾਨੂੰ ਦੱਸਿਆ ਵੀ ਅੱਖਾਂ ਦਾਨ ਦਾ ਕੀਤਾ ਸੀਗਾ, ਉਦੋਂ ਆਈਜ਼ ਦਾ ਸ਼ੁਰੂ ਕੀਤਾਗਾ, ਆਈਜ਼ ਦਾ ਸਿਰਫ ਚੈੱਕਅਪ ਸ਼ੁਰੂ ਕੀਤਾ। ਫਿਰ ਸਾਨੂੰ ਅਸੀਂ ਦੇਖਿਆ ਵੀ ਅਸੀਂ ਵੀਹ ਰੁਪਏ ਜਿਹੜਾ ਇਲਾਜ ਕਰਦੇ ਆਂਗੇ, ਸਾਡੇ ਚੈੱਕਅਪ ਕਰ ਦਿੰਦੇ ਹੈਗੇ, ਉਹਨਾਂ ਪੇਸ਼ੈਂਟਾਂ ਨੂੰ ਦਵਾਈ ਲੈਣ ਦੀ ਦਿੱਕਤ ਆਉਂਦੀ ਹੈਗੀ, ਦਵਾਈ ਬਾਹਰੋਂ ਬਹੁਤ ਮਹਿੰਗੀ ਮਿਲਦੀ ਆ। ਤਾਂ ਉਹ ਅਸੀਂ ਦਵਾਈਆਂ ਦੀ ਦੁਕਾਨ ਖੋਲੀ ਪੁਨਰਜੋਤ ਮੈਡੀਕੋਜ਼, ਤਾਂ ਤਾਂ ਕਿ ਜਿਹੜੀ ਜ- ਉਹਨਾਂ ਨੂੰ ਪੇਸ਼ੈਂਟ ਨੂੰ ਦਵਾਈ ਆ ਉਹ ਸਸਤੀ ਤੇ ਵਧੀਆ ਮਿਲ ਸਕੇ।
ਠੀਕ। ਠੀਕ ਹੈ।
ਉਸ ਤੋਂ ਬਾਅਦ ਫਿਰ ਅਸੀਂ ਐਨਕਾਂ ਦੀ ਦੁਕਾਨ ਖੋਲੀ। ਜਿਹੜੀ ਐਨਕ ਬਾਜ਼ਾਰ 'ਚ ਪੰਜ ਸੌ ਰੁਪਏ ਦੀ ਮਿਲਦੀ ਆ, ਅਸੀਂ ਸਿਰਫ ਸੌ ਸਵਾ ਸੌ ਰੁਪਏ 'ਚ ਉਹ ਐਨਕ ਦੇ ਰਹੇ ਹੈਗੇ ਇਸ ਟਾਈਮ।
ਠੀਕ ਹੈ ਸਰ।
ਠੀਕ ਹੈ ਜੀ। ਉਸ ਨੈਕਸਟ ਟਾਈਮ ਫਿਰ ਸਾਡਾ ਲੈਬ ਲੈਬੋਰਟਰੀ ਖੋਲੀ।
ਹਾਂਜੀ।
ਲੈਬ ਦੇ ਜਿਹੜਾ ਇਲਾਜ ਬਾਜ਼ਾਰ 'ਚ ਟੈਸਟ ਸੌ ਰੁਪਏ ਦਾ, ਸਾਡੇ ਕੋਲ ਸਿਰਫ ਤੀਹ ਰੁਪਏ ਦਾ।
ਠੀਕ ਹੈ।
ਲੋੜਵੰਦ ਵਿਅਕਤੀਆਂ ਦੇ ਉਹ ਟੈਸਟ ਬਿਲਕੁਲ ਫ੍ਰੀ ਵੀ ਕਰ ਦਿੰਦੇ ਆ, ਜਿਹੜੇ ਗਰੀਬ ਆ ਗਏ ਜਾਂ ਲੋੜਵੰਦ ਆ। ਕੈਂਸਰ ਤੇ ਕਿਡਨੀ ਦੇ ਜਿਹੜੇ ਪੇਸ਼ੈਂਟ ਆ, ਉਹਨਾਂ ਲਈ ਸਦਾ ਹੀ ਫ੍ਰੀ ਆ ਜੀ।
ਠੀਕ ਹੈ ਸਰ।
ਇੱਕ ਪੁਨਰਜੋਤੀ ਕਲਿਆਣ ਸਮੱਗਰੀ ਚੱਲ ਰਹੀ ਹੈਗੀ।
ਹਾਂਜੀ।
ਡੈੱਡ ਬੋਡ, ਜਦੋਂ ਕੋਈ ਡੈਥ ਹੋ ਜਾਂਦੀ ਹੈਗੀ ਤਾਂ ਸੰਸਕਾਰ, ਭੋਗ, ਕਿਰਿਆ ਦੇ ਸਮਾਨ ਲਈ ਅਲੱਗ-ਅਲੱਗ ਬੰਦਿਆਂ ਨੂੰ ਭੱਜਣਾ ਪੈਂਦਾ।
ਹਾਂਜੀ।
ਤਾਂ ਪੁਨਰਜੋਤੀ ਨੇ ਉਹ ਉਪਰਾਲਾ ਸ਼ੁਰੂ ਕੀਤਾ, ਨੋ ਪ੍ਰੋਫਿਟ ਨੋ ਲਾਸ ਤੇ ਉਹ ਦੁਕਾਨ ਚੱਲ ਰਹੀ ਹੈਗੀ।
ਠੀਕ ਹੈ ਸਰ।
ਤਾਂ ਉਹ ਵੀ ਚੱਲ ਰਿਹਾ। ਉਸ ਤੋਂ ਬਾਅਦ ਅਸੀਂ ਦੇਖਿਆ ਵੀ ਕਈ ਬੰਦੇ ਐਥੀਕਲ ਦਵਾਈ ਨਹੀਂ ਲੈ ਸਕਦੇ, ਤਾਂ ਉਹਨਾਂ ਨੂੰ ਉਹ ਵੀ ਮਹਿੰਗੀ ਲੱਗਦੀ ਹੈ, ਵੈਸੇ ਸਾਡੇ ਪੂਰੀ ਸਸਤੀ ਹੈਗੀ, ਤਾਂ ਉਹਨਾਂ ਲਈ ਅਸੀਂ ਇੱਕ ਜੈਨਰਿਕ ਦੁਕਾਨ ਖੋਲਤੀ।
ਹਾਂਜੀ। ਠੀਕ ਹੈ।
ਤਾਂ ਜੈਨਰਿਕ ਦਵਾਈਆਂ ਬਿਲਕੁਲ ਐ ਸਮਝੋ ਵੀ ਫ੍ਰੀ ਵਾਂਗੂ ਹੀ ਦੇ- ਦੇ ਰਿਹਾ। ਜਿਹੜੇ ਮੰਥਲੀ ਲੱਗੇ ਹੋਏ ਆ ਪੇਸ਼ੈਂਟ, ਉਹਨਾਂ ਦੇ ਇਹ ਆ ਵੀ ਜੇ ਉਹਨਾਂ ਨੂੰ ਦੂਜੀ ਦਵਾਈ ਦੋ ਹਜ਼ਾਰ ਦੀ ਮਿਲਦੀ ਸੀ ਤਾਂ ਇੱਥੇ ਸਿਰਫ ਦੋ ਤਿੰਨ ਸੌ ਰੁਪਏ 'ਚ ਹੀ ਮਿਲ ਜਾਂਦੀ ਹੈਗੀ।
ਠੀਕ ਹੈ, ਮਤਲਬ ਇੱਥੇ ਸਾਰੀਆਂ ਪ੍ਰੋਵਾਈਡ ਕਰਵਾਈਆਂ ਗਈਆਂ।
ਸਾਰੀਆਂ ਪ੍ਰੋਵਾਈਡ ਕਰ, ਜੇ ਕੋਈ ਕਹਿ ਦੇ ਤਾਂ ਅਸੀਂ ਮੰਗਾ ਕੇ ਵੀ ਦੇ ਦਿੰਦੇ ਆ ਜੀ ਬਾਹਰੋਂ।
ਠੀਕ ਹੈ।
ਤਾਂ ਉਦੋਂ ਉਦੋਂ ਬਾਅਦ ਸਾਡੀ ਐਂਬੂਲੈਂਸ ਚੱਲ ਰਹੀ ਹੈ ਸ਼ਹਿਰ ਦੇ ਵਿੱਚ।
ਹਾਂਜੀ।
ਲ- ਲੋਕਾਂ ਦੀ ਲੋੜ ਨੂੰ ਦੇਖਦੇ ਹੋਏ ਤਾਂ ਉਹ ambulance no profit no loss ਦੇ ਉੱਪਰ ਚੱਲਦੀ ਹੈਗੀ।
ਠੀਕ ਹੈ।
ਫਿਰ ਇੱਕ ਕਲਿਆਣ ਰੱਥ ਬਣਾਇਆ ਹੋਇਆ ਸੀ।
ਹਾਂਜੀ।
ਜੇ ਕੋਈ ਡੈੱਡ ਬੋਡੀ ਨੂੰ ਰਾਮਬਾਗ ਚ ਲੈ ਕੇ ਜਾਣਾਗਾ, ਤਾਂ ਉਹ ਬਿਲਕੁਲ ਫ੍ਰੀ ਸਰਵਿਸ ਹੈਗੀ ਸਾਡੇ ਵੱਲੋਂ ਜੀ।
ਠੀਕ ਹੈ। ਠੀਕ। ਬਹੁਤ ਭਲਾ ਕੰਮ ਕਰ ਰਹੇ ਹੋ। ਤੇ ਸਰ, ਅਸੀਂ ਇਹ ਜਾਣਨਾ ਚਾਹੁੰਦੇ ਹਾਂ ਕਿ ਅਸੀਂ ਸੁਣਿਆ ਇੱਥੇ ਮੁਫਤ ਕੈਂਪ ਵੀ ਲਗਾਇਆ ਜਾਂਦਾ ਵਾ, ਤੇ ਜਿਹੜਾ ਹਰ ਮਹੀਨੇ ਮੁਫਤ ਕੈਂਪ ਲਗਾਇਆ ਜਾਂਦਾ, ਉਹਦਾ ਖਰਚਾ ਕੌਣ ਕੌਣ ਕਰਦਾ ਹੈ?
ਖਰਚਾ ਤਾਂ ਜੀ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਜਾਂ ਦਾਨੀ ਸੱਜਣਾ ਦੇ ਸਹਿਯੋਗ ਨਾਲ ਹੀ ਹੋ ਰਿਹਾ ਹੈਗਾ।
ਠੀਕ ਹੈ।
ਤਾਂ ਅਸੀਂ ਇੱਕ ਸੌ ਛੇ ਕੈਂਪ ਕੈਂਪ ਲਾ ਚੁੱਕੇ ਹਾਂਗੇ।
ਠੀਕ ਹੈ।
ਹੁਣ ਪਹਿਲਾਂ ਸਿਰਫ ਅਸੀਂ ਰਾਮਪੁਰਾ ਫੂਲ ਚ ਇੱਕ ਕੈਂਪ ਲਾਉਂਦੇ ਸੀਗੇ, ਹੁਣ ਅਸੀਂ ਬਰੇਟਾ, ਬੁਢਲਾਡਾ, ਮਾਨਸਾ, ਫਾਜ਼ਿਲਕਾ ਸਾਰੇ ਕਿਤੇ ਬਾਹਰ ਜਾਣ ਲੱਗੇ, ਉੱਥੇ ਕੈਂਪ ਲਾ ਕੇ ਆਉਂਦੇ ਆਂਗੇ। ਤਕਰੀਬਨ ਉੱਨੀ ਹਜ਼ਾਰ ਆਪਰੇਟ ਅਸੀਂ ਫ੍ਰੀ ਚ ਕਰ ਚੁੱਕੇ ਆਂਗੇ, ਜਿਹਦਾ ਸ- ਜਿਹੜਾ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਜਾਂ ਹੋਰ ਸੇਵਕਾਂ ਦੇ ਸਹਿਯੋਗ ਨਾਲ ਚੱਲ ਰਿਹਾ ਹੈਗਾ, ਜਿਹਦੇ ਵਿੱਚ ਰੋਟੀ, ਚਾਹ, ਪਾਣੀ, ਦਵਾਈਆਂ, ਐਨਕਾਂ ਸਭ ਕੁਝ ਫ੍ਰੀ ਹੈਗਾ।
ਠੀਕ ਹੈ ਸਰ।
ਤੇ ਸਰ, ਇਹ ਸੰਸਥਾ ਹੋਰ ਹੁਣ ਤੱਕ ਦੀਆਂ ਕਿੰਨੀਆਂ ਅੱਖਾਂ ਮਤਲਬ ਦਾਨ ਕਰਵਾ ਚੁੱਕੀਆਂ ਨੇ?
ਇਹ ਅੱਖਾਂ ਦਾਨ ਤਾਂ ਉੱਨੀ ਸੌ ਅੱਖ ਦਾਨ ਹੋ ਚੁੱਕੀ ਹੈ ਇੱਥੇ ਜੀ।
ਠੀਕ ਹੈ।
ਤਾਂ ਲੋੜਵੰਦ ਵਿਅਕਤੀਆਂ ਦੇ ਲੱਗ ਚੁੱਕੀ ਹੈ ਜੀ।
ਤੇ ਫਿਰ ਇਹ ਕੰਮ ਕਰਨ ਦੇ ਬਾਵਜੂਦ ਤੁਹਾਨੂੰ ਕਿਹੜੀ ਕਿਹੜੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ?
ਮੁਸ਼ਕਿਲ ਤਾਂ ਜੀ ਜਦੋਂ ਕੋਈ ਆਪਾਂ ਕੰਮ ਕਰਦੇ ਆ ਨਾ ਜੀ, ਤਾਂ ਮੁਸ਼ਕਲਾਂ ਤਾਂ ਆਉਂਦੀਆਂ ਰਹਿੰਦੀਆਂ, ਉਹਦਾ ਸੋਲਵ ਵੀ ਹੋ ਜਾਂਦਾਗਾ, ਠੀਕ ਹੈ ਨਾ ਜੀ, ਪਰ ਇਹ ਕੰਮ ਕਰਕੇ ਖੁਸ਼ੀ ਮਿਲਦੀ ਹੈ ਇੱਕ ਜੀ।
ਠੀਕ, ਬਹੁਤ ਵਧੀਆ ਭਲਾਈ ਦਾ ਕੰਮ ਕਰ ਰਹੇ ਹੋ।
ਇੱਕ ਤੁਹਾਨੂੰ ਹੋਰ ਦੱਸਦੀ ਅਸੀਂ ਜੀ, ਅਹ ਕਰੋਨਾ ਕਾਲ ਦੇ ਵਿੱਚ ਜਦੋਂ ਲੋਕ ਆਪਦੇ ਆਪਦੇ ਘਰੇ ਸੀਗੇ, ਪੁਨਰ ਜੋਤੀ ਦੇ ਸਾਰੇ ਵਲੰਟੀਅਰ ਕੰਮ ਤੇ ਲੱਗੇ ਹੋਏ ਸੀਗੇ।
ਹਾਂਜੀ। ਹਾਂਜੀ। ਠੀਕ।
ਜਿੰਨਾ ਸੈਨੀਟਾਈਜ਼ਰ ਸ਼ਹਿਰ ਦੇ ਵਿੱਚ ਕੀਤਾ ਆਧੁਨਿਕ ਮਸ਼ੀਨਾਂ ਨਾਲ, ਜ਼ਿਆਦਾ ਦਿੱਲੀ ਸ਼ਹਿਰ ਦੇ ਵਿੱਚ ਹੋਇਆ ਸੀਗਾ ਜਾਂ ਰਾਮਪੁਰਾ ਫੂਲ ਦੇ ਵਿੱਚ ਹੋਇਆ ਸੀਗਾ।
ਹਾਂਜੀ।
ਉਸ ਟਾਈਮ ਅਸੀਂ ਜਿੰਨੀ ਮੈਡੀਸਨ ਸੀਗੀ, ਜੇ ਘਰਾਂ ਚੋਂ ਕਿਸੇ ਨੂੰ ਲੋੜਵੰਦ ਨੂੰ ਅਸੀਂ ਫ੍ਰੀ ਪ੍ਰੋਵਾਈਡ ਕੀਤੀਆਂ ਸੀਗੀਆਂ।
ਠੀਕ।
ਕਰੋਨਾ ਦਾ ਡੀ ਡਾਈਮਰ ਜਿਹੜਾ ਟੈਸਟ ਆ, ਸ- ਬਹੁਤ ਜ਼ਿਆਦਾ ਉਸ ਮਹਿੰਗਾ ਸੀਗਾ, ਪਰ ਪੁਨਰ ਜੋਤੀ ਨੇ ਸਾਢੇ ਚਾਰ ਸੌ ਰੁਪਏ ਚ ਉਹ ਪ੍ਰੋਵਾਈਡ ਕੀਤਾ ਸੀ।
ਅੱਖਾਂ ਮਿਲ- ਮਤਲਬ ਲਗਾਈਆਂ ਜਾਂਦੀਆਂ ਨੇ, ਉਹ ਆਸਾਨੀ ਨਾਲ ਮਿਲ ਜਾਂਦੀਆਂ ਨੇ ਜਾਂ ਫਿਰ ਕਿਸੇ ਮੁਸ਼ਕਲ ਦਿੱਕਤ ਆਉਂਦੀ ਹੈਗੀ?
ਇਹ ਜੀ, ਇਹ ਤਾਂ ਸੋਨੇ ਪੁਰਾਣੀਆਂ ਯਾਦਾਂ ਤਾਜ਼ੀਆਂ ਕਰਤੀਆਂ।
ਹਾਂਜੀ।
ਹਾਂਜੀ, ਜਿਹੜੀਆਂ ਅੱਖਾਂ ਨਾ ਜੀ, ਇਹ ਜਦੋਂ ਪਹਿਲੀ ਅੱਖ ਲੈਤੀ ਸੀ, ਘੱਟੋ ਘੱਟ ਅੱਠ ਘੰਟੇ ਲੱਗੇ ਸਾਨੂੰ ਉਹਨਾਂ ਘਰ ਦੇ ਫੈਮਿਲੀ ਨੂੰ ਮੋਟੀਵੇਟ ਕਰਨ ਲਈ ਮੋਟੀਵੇਟ ਕਰਨ ਲਈ ਅੱਠ ਘੰਟੇ ਲੱਗੇ ਸੀ ਘੱਟੋ ਘੱਟ ਸਾਨੂੰ, ਜਦੋਂ ਪਹਿਲੀ ਅੱਖ ਲੈਤੀ ਅਸੀਂ। ਤਾਂ ਹੁਣ ਮਤਲਬ ਕਿ ਐਡੀ ਇਹ ਮੁਹਿੰਮ ਚਲਾਉਣੀ ਬਹੁਤ ਔਖਾ ਕੰਮ ਸੀ। ਇੱਕ ਇੱਕ ਬੰ- ਇੱਕ ਪਾਸੇ ਡੈਥ ਹੋਈ ਹੋਈ ਹੈ ਕਿਸੇ ਬੰਦੇ ਦੀ, ਆਪਾਂ ਉਹਦੇ ਘਰ ਜਾ ਕੇ ਮੋਟੀਵੇਟ ਕਰਦੇ ਹਾਂ ਵੀ ਨਹੀਂ ਜੀ, ਸਾਨੂੰ ਆਈਜ਼ ਦਿਓ। ਪਹਿਲੀ ਗੱਲ ਤਾਂ ਮਤਲਬ ਕਿ ਇੱਕ ਦਿਲ ਚਾਹੀਦਾ ਗੱਲ ਕਰਨ ਲਈ ਵੀ ਹਾਂਜੀ, ਵੀ ਸਾਨੂੰ ਅੱਖਾਂ ਦਾ ਦਾਨ ਕਰ ਦਿਓ, ਠੀਕ ਹੈ ਨਾ? ਤਾਂ ਕਈ ਬੰਦੇ ਸਾਨੂੰ ਲੜਦੇ ਵੀ ਸੀਗੇ ਜਾਂ ਆਪਦੇ ਦਿਲ ਸੋਚਦੇ ਸੀ ਵੀ ਇਹ ਕਿੱਥੋਂ ਆ ਗਏ ਜਾਂ ਕਿਉਂ ਆ ਗਏ, ਪਰ ਸੰਸਥਾ ਦੀ ਮਿਹਨਤ, ਸ਼ਹਿਰ ਵਾਲਿਆਂ ਦੇ ਸਹਿਯੋਗ ਦੇ ਸਦਕਾ, ਸਭ ਦੇ ਪਿਆਰ ਦੇ ਸਦਕਾ, ਸਭ ਦੇ ਵਿਸ਼ਵਾਸ, ਜਿਹੜਾ ਸ਼ਹਿਰ ਨੇ ਵਿਸ਼ਵਾਸ ਕੀਤਾ ਉਹਦੇ ਸਦਕਾ ਅੱਜ ਲੋਕਾਂ ਦੇ ਆਪਦੇ ਫੋਨ ਆਉਂਦੇ ਆ ਵੀ ਨਹੀਂ ਜੀ, ਤੁਸੀਂ ਅੱਖਾਂ ਲੈ ਕੇ ਜਾਓ। ਇਹ ਸਿਰਫ ਰਾਮਪੁਰਾ ਫੂਲ 'ਚ ਹੀ ਆ ਵੀ ਜਿਹਦੇ ਅੱਖ ਇੰਨੀਆਂ ਅੱਖਾਂ ਦਾਨ ਹੋ ਗਈਆਂ। ਤਾਂ ਔਰ ਦੂਸਰੀ ਗੱਲ ਇੱਕ ਹੋਰ ਦੱਸਦੀ ਹੈ ਤੁਹਾਨੂੰ, ਪੂਰੇ ਪੰਜਾਬ 'ਚੋਂ ਰਾਮਪੁਰਾ ਫੂਲ ਸਭ ਤੋਂ ਅੱਗੇ ਅੱਖਾਂ ਦਾਨ ਦੇ ਵਿੱਚ। ਫਿਰ ਸਭ ਤੋਂ ਛੋਟੀ ਉਮਰ ਦੇ, ਮਤਲਬ ਕਿ ਐਂ ਸਮਝ ਲਓ ਵੀ ਤਿੰਨ ਮਹੀਨਿਆਂ ਦੇ ਜੇ ਪੂਰੇ ਇੰਡੀਆ 'ਚੋਂ ਅੱਖਾਂ ਦਾਨ ਹੋਈਆਂ ਤਾਂ ਉਹ ਰਾਮਪੁਰਾ ਫੂਲ ਆ।
ਤੇ
ਜੇ ਛੇ ਮਹੀਨਿਆਂ ਦੀ ਅੱਖਾਂ ਦਾਨ ਹੋਈਆਂ ਰਾਮਪੁਰਾ ਫੂਲ, ਉਹ ਰਾਮਪੁਰਾ ਫੂਲ ਆ। ਜੇ ਉੱਨੀ ਮਹੀਨਿਆਂ ਦੇ ਬੱਚੇ ਦੀਆਂ ਅੱਖਾਂ ਦਾਨ ਹੋਈਆਂ ਤਾਂ ਉਹ ਵੀ ਰਾਮਪੁਰਾ ਫੂਲ ਆ ਇੰਡੀਆ ਦੇ ਵਿੱਚੋਂ। ਸਭ ਤੋਂ ਛੋਟੀ ਉਮਰ ਦੇ ਤੁਸੀਂ ਫਿਗਰ ਕੱਢੋਗੇ ਤਾਂ ਰਾਮਪੁਰਾ ਫੂਲ 'ਚ ਹੀ ਡੋਨੇਟ ਹੋਈਆਂ ਹੋਈਆਂ, ਜਿਨ੍ਹਾਂ ਦੀ ਅੱਖਾਂ ਕੱਲੀਆਂ ਡੋਨੇਟ ਨਹੀਂ ਹੋਈਆਂ, ਨਾਲ ਕੰਮ ਵੀ ਆਈਆਂ ਗਈਆਂ।
ਠੀਕ ਹੈ। ਤੇ ਸਰ, ਜਿਹੜੀ ਅਭਿਆਨ ਜਾਂ ਮੁਹਿੰਮ ਚੱਲ ਰਹੀ ਹੈ, ਇਸ ਵਿੱਚ ਅੱਗੇ ਕੀ ਕੀ ਵਾਅਦਾ ਕੀਤਾ ਜਾਵੇਗਾ?
ਵਾਧੇ ਦੀ ਇਹ ਪੋਜੀਸ਼ਨ ਹੈ ਜੀ, ਸ਼ਹਿਰ ਨਿਵਾਸੀਆਂ ਦਾ ਜਿਹੜਾ ਅਹ, ਸਹਿਯੋਗ ਆ ਜ਼ਿਆਦਾ ਮਿਲਦੇ ਹੋਏ ਜਾਂ ਪੇਸ਼ੈਂਟ ਦੀ ਆ ਦੁੱਖ ਤਕਲੀਫਾਂ ਨੂੰ ਦੇਖਦੇ ਹੋਏ। ਪਹਿਲਾਂ ਤਾਂ ਤੁਹਾਨੂੰ ਇਹ ਗੱਲ ਆਪਣੀ ਪਹਿਲਾਂ ਰਹਿ ਗਈ ਸੀਗੀ ਵੀ ਹੋਰ ਬਿਮਾਰੀ ਤੁਹਾਨੂੰ ਪੁੱਛਿਆ ਵੀ ਹੋਰ ਕੀ ਇਲਾਜ ਹੁੰਦਾ ਇੱਥੇ। ਸ- ਮਤਲਬ ਕਿ ਪੰਜਾਬ ਦੇ ਵਿੱਚ ਪਹਿਲੀ ਸੰਸਥਾ ਪੁਨਰਜੋਤੀ, ਜਿੱਥੇ ਰਾਜੀਵ ਗਾਂਧੀ ਹਸਪੀਟਲ ਚੋਂ ਵੀ ਟੀਮਾਂ ਆ ਚੁੱਕੀਆਂ ਗੀਆਂ ਕੈਂਸਰ ਦੇ ਇਲਾਜ ਦੇ ਕ- ਲਈ, ਤੇ ਮੇਦਾਂਤਾ ਹਸਪੀਟਲ ਚੋਂ ਦਿੱਲੀ ਤੋਂ ਦੋ ਵਾਰੀ ਟੀਮਾਂ ਆ ਚੁੱਕੀਆਂ, ਕੱਲਾ ਰਾਮਪੁਰਾ ਫੂਲ ਚ ਆਈਆਂ ਗੀਆਂ।
ਠੀਕ ਹੈ ਜੀ।
ਤੁਸੀਂ ਦੇਖੋਗੇ ਪੰਜਾਬ ਚ ਕਦੇ ਤੁਹਾਨੇ ਨਾਮ ਨਹੀਂ ਸੁਣਿਆ ਹੋਣਾ ਕਿਸੇ ਪਾਸੇ ਵੀ ਵੀ ਹੋਰ ਪਾਸੇ ਆਏ ਹੈਗੇ। ਇਹ ਰਾਮਪੁਰਾ ਫੂਲ ਦੀ ਖੁਸ਼ਕਿਸਮਤੀ ਆ, ਤਾਂ ਜਿੱਥੇ ਕਿ ਪੁਨਰਜੋਤੀ ਹਸਪਤਾਲ ਦੀ ਖੁਸ਼ਕਿਸਮਤੀ, ਆਪਣੇ ਇੱਥੋਂ ਦੇ ਪੇਸ਼ੈਂਟ ਦੀ ਖੁਸ਼ਕਿਸਮਤੀ ਆ ਵੀ ਇੰਨੀ ਦੂਰੋਂ ਡਾਕਟਰ ਆ ਕੇ ਇੱਥੇ ਇਲਾਜ ਕਰ ਰਹੇ ਹੈਗੇ ਆਪਣਾ।
ਠੀਕ। ਠੀਕ।
ਤਾਂ ਹੁਣ ਸਭ ਤੋਂ ਵੱਡੀ ਗੱਲ ਤੁਹਾਡੇ ਚੈਨਲ ਦੇ ਮਾਧਿਅਮ ਤੇ ਦੱਸ ਰਹੇ ਹਾਂ ਅਸੀਂ ਵੀ ਸੱਤ ਤਰੀਕ ਨੂੰ ਵਰਲਡ ਕੈਂਸਰ ਕੇਅਰ ਵਾਲੇ ਜਿਹੜੇ ਸੱਤ ਅਪ੍ਰੈਲ ਨੂੰ, ਮਤਲਬ ਕਿ ਕੈਂਸ ਵਰਲਡ ਕੈਂਸਰ ਕੇਅਰ ਵਾਲੇ ਧਾਲੀਵਾਲ ਸਾਹਿਬ ਇੱਥੇ ਆਪਣੀ ਟੀਮ ਦੇ ਨਾਲ ਆ ਰਹੇ ਨੇ, ਜਿਹ 'ਚ ਕੈਂਸਰ ਦਾ ਹਰ ਇਲਾਜ ਬਿਲਕੁਲ ਫ੍ਰੀ ਹੈਗਾ। ਜਿਹੜੇ ਟੈਸਟ, ਮੈਮੋਗ੍ਰਾਫੀ ਹੋਣੀ ਉਹ ਬਿਲਕੁਲ ਫ੍ਰੀ ਆ, ਜੇ ਕੋਈ ਹੋਰ ਦਵਾਈਆਂ ਬੂਟੀਆਂ ਦੇਣੀਆਂ ਉਹ ਬਿਲਕੁਲ ਫ੍ਰੀ ਆ। ਅਸੀਂ ਸ਼- ਸ਼ਹਿਰ ਨਿਵਾਸੀਆਂ ਨੂੰ ਜਾਂ ਆਸੇ ਪਾਸੇ ਪੇਸ਼ੈਂਟ ਨੂੰ ਇਹ ਕਹਿਣਾ ਚਾਹੁੰਦੇ ਆ ਵੀ ਉਹ ਟੈਸਟ ਹਰ ਬੰਦੇ ਨੂੰ ਜ਼ਰੂਰ ਕਰਾਉਣਾ ਚਾਹੀਦਾ। ਇਹ ਨਾ ਸੋਚੋ ਵੀ ਮੈਨੂੰ ਕੈਂਸਰ ਹੈ ਨਹੀਂ, ਮੈਂ ਕਿਉਂ ਕਰਾਵਾਂ, ਕਿਉਂਕਿ ਜਦੋਂ ਕੈਂਸਰ ਹੋ ਗਿਆ ਉਹ ਤਾਂ ਉਦੋਂ ਵੀ ਇੱਕ ਆਪਾਂ ਨੂੰ ਪਤਾ ਲੱਗੂਗਾ ਹੀ। ਜੇ ਪਹਿਲਾਂ ਲੱਗ ਪਤਾ ਲੱਗ ਜੇ ਤਾਂ ਆਪਾਂ ਇਸ ਗੱਲ ਤੋਂ ਅਮ, ਬਿਮਾਰੀ ਤੋਂ ਬਚ ਸਕਦੇ ਹਾਂਗੇ।
ਤੋਂ ਇਲਾਵਾ ਹੋਰ ਕੁਝ ਮੁਹਿੰਮ?
ਮੁਹਿੰਮ ਤਾਂ ਇਸ ਤੋਂ ਬਾਅਦ ਇਹ ਹੈ ਜੀ ਵੀ ਪਹਿਲੀ ਗੱਲ ਤਾਂ ਸੀ ਵੀ ਸਾਡੇ ਸ਼ਹਿਰ 'ਚ ਇੱਕ ਬੜੀ ਦਿੱਕਤ ਸੀਗੀ ਵੀ ਰਾਤ ਨੂੰ ਜਦੋਂ ਕੋਈ ਬਿਮਾਰ ਹੋ ਜਾਂਦਾ ਸੀਗਾ ਜਾਂ ਕੋਈ ਦਿੱਕਤ ਆਉਂਦੀ ਸੀਗੀ, ਕੋਈ ਇੰਜੈਕਸ਼ਨ ਦੀ ਲਵਾਉਣਾ ਗਾ ਜਾਂ ਸਿਰਫ ਕੋਈ ਡ੍ਰਿਪ ਲਵਾਉਣੀ ਆ ਜਾਂ ਮਤਲਬ ਕਿ ਮੰਨ ਲਓ ਵੀ ਫਸਟ ਏਡ ਦੀ ਲੋੜ ਪੈਂਦੀ ਸੀਗੀ, ਉਹ ਸ਼ਹਿਰ 'ਚ ਬਹੁਤ ਦਿੱਕਤ ਸੀਗੀ।
ਹਾਂਜੀ।
ਪੁਨਰਜੋਤੀ ਨੇ ਪਿਛਲੇ ਸਾਲ ਤੋਂ ਉਹ ਸ਼ੁਰੂ ਚੋ- ਕਰਤੀ, ਰਾਤ ਨੂੰ ਨੌਂ ਵਜੇ ਤੋਂ ਲੱਗ ਕੇ ਸਵੇਰੇ ਛੇ ਵਜੇ ਤੱਕ ਇੱਥੇ ਡਾਕਟਰ ਸਾਹਿਬ ਸਾਡੇ ਹੁੰਦੇ ਹੈਗੇ। ਕਿਸੇ ਨੇ ਕੋਈ ਡ੍ਰਿਪ ਲਵਾਉਣੀ ਆ, ਕਿਸੇ ਨੇ ਕੋਈ ਇੰਜੈਕਸ਼ਨ ਲਵਾਉਣਾ ਜਾਂ ਕੋਈ ਹੋਰ ਥੋੜਾ ਮੋਟਾ ਫਸਟ ਏਡ, ਮਤਲਬ ਕਿ ਜੇ ਫਸਟ ਟਾਈਮ ਤੇ ਸਾਡੇ ਡਾਕਟਰ ਸਾਹਿਬ ਇੱਥੇ ਉਹਨਾਂ ਦਾ ਇਲਾਜ ਕਰਕੇ ਅੱਗੇ ਰੈਫਰ ਕਰ ਸਕਦੇ ਹੈਗੇ। ਤਾਂ ਇਹ ਮੈਂ ਮੁਚ- ਰਾਤ ਦੀ ਕਿਸੇ ਵੀ ਐਨਜੀਓ ਵੱਲੋਂ ਪੂਰੇ ਪੰਜਾਬ ਦੇ ਵਿੱਚ ਪਹਿਲੀ ਸੰਸਥਾ ਪੁਨਰਜੋਤੀ ਜਿੱਥੇ ਇਹ ਸ਼ੁਰੂ ਕੀਤੀ ਗਈ ਹੈਗੀ।
ਠੀਕ ਹੈ ਸਰ। ਤੇ ਇਸ ਹਸਪਤਾਲ 'ਚ ਕਿੰਨੇ ਬੈੱਡ ਹਨ ਮਤਲਬ?
ਇਸ ਹਸਪਤਾਲ ਦੇ ਵਿੱਚ ਘੱਟੋ ਘੱਟ ਜੀ ਅਹ, ਮਤਲਬ ਕਿ ਤੀਹ ਤੋਂ ਚਾਲੀ ਬੈੱਡ ਨੇਗੇ।
ਤੇ ਮਰੀਜ਼ਾਂ ਦੇ ਰਹਿਣ ਦਾ ਪ੍ਰਬੰਧ ਪੂਰਾ ਕਿ ਨਹੀਂ?
ਪੂਰਾ ਪ੍ਰਬੰਧ ਹੈ ਜੀ ਇੱਥੇ, ਕਿੰਨੇ ਮਰਜ਼ੀ ਪੇਸ਼ੈਂਟ ਆ ਜਾਣ, ਅਸੀਂ ਰੱਖਦੇ ਹਾਂ ਉਹਨਾਂ ਨੂੰ। ਰੋਟੀ, ਚਾਹ, ਪਾਣੀ ਸਭ ਕੁਝ ਦਾ ਪ੍ਰਬੰਧ ਆ। ਗਰਮ ਕੰਬਲ ਸਰਦੀਆਂ ਦੇ ਵਿੱਚ ਜਾਂ ਰਜਾਈਆਂ ਦਿੰਦੇ ਆ। ਫੁੱਲੀ ਹਸਪੀਟਲ ਏਸੀ ਆ, ਤੁਸੀਂ ਦੇਖੋਗੇ ਫੁੱਲ ਹਸਪੀਟਲ ਏਸੀ ਆ, ਵੀਹ ਰੁਪਏ ਵਿੱਚ ਫੁੱਲੀ। ਮਤਲਬ ਕਿ ਸਾਡੇ ਸਾਰੇ ਮੈਂਬਰਾਂ ਦਾ ਇੱਕੋ ਹੀ ਏਮ ਸੀ ਵੀ ਫੈਸਿਲਿਟੀ ਜਿਹੜੀ ਪ੍ਰਾਈਵੇਟ ਤੋਂ ਵੱਧ ਦਿੰਦੀ ਆ, ਖਰਚਾ ਸਰਕਾਰ ਨਾਲੋਂ ਘੱਟ ਕਰਾਉਣਾ ਗਾ।
ਠੀਕ ਹੈ। ਤੇ ਸੰਸਥਾ ਵਿੱਚ ਉਹ ਵੱਖ-ਵੱਖ ਮਹਿਕਮਿਆਂ ਤੋਂ ਰਿਟਾਇਰਡ ਹੋਏ ਹੋਰ ਕਰਮਚਾਰੀ ਜਿਹੜੇ ਕਿ ਇਸ ਭਲਾਈ ਦੇ ਕੰਮ ਵਿੱਚ ਸਹਿਯੋਗ ਦੇ ਰਹੇ ਹਨ। ਆਓ ਹੁਣ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਮਿਲਵਰਤਨ ਭੰਡਾਰੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬੇਟਾ।
ਸਾਡੇ ਦਰਸ਼ਕ ਇਹ ਜਾਣਨਾ ਚਾਹੁੰਦੇ ਹਨ ਕਿ ਤੁਸੀਂ ਕਿੰਨੇ ਸਮੇਂ ਤੋਂ ਇਸ ਜੁੜੇ ਹੋਏ ਹੋ ਮਤਲਬ?
ਇਹ ਸੰਸਥਾ ਦੋ ਹਜ਼ਾਰ ਅੱਠ ਦੇ ਵਿੱਚ ਹੋਂਦ ਵਿੱਚ ਆਈ। ਉਸ ਸਮੇਂ ਤੋਂ ਹੀ ਮੈਂ ਸੁਸਾਇਟੀ ਨਾਲ ਜੁੜਿਆ ਹੋਇਆ।
ਹਾਂਜੀ।
ਇਹਦੇ ਵਿੱਚ ਜੁੜਨ ਦੇ ਵੀ ਬੜਾ ਇੰਟਰਸਟਿੰਗ ਕਿੱਸਾ ਹੈ ਕਿ ਮੇਰੀ ਡਿਊਟੀ ਜਿਹੜੀ ਸੀ, ਆਲੂਆਂ ਦੇ ਚੈੱਕ ਵੰਡਣ ਤੇ ਜਿਉਂਦ ਪਿੰਡ ਵਿੱਚ ਲੱਗੀ ਹੋਈ ਸੀ।
ਠੀਕ।
ਜਦੋਂ ਅਸੀਂ ਪਹਿਲੀਆਂ ਅੱਖਾਂ ਇੱਕ ਰਕਸ਼ਾ ਡਰਾਈਵਰ ਦੀ ਘਰਵਾਲੀ ਦੀਆਂ ਲਈਆਂ, ਤਾਂ ਮੈਨੂੰ ਤਾਇਲ ਸਾਹਿਬ ਦਾ ਫੋਨ ਆਇਆ ਕਿ ਅੰਕਲ, ਤੁਸੀਂ ਜ਼ਰੂਰ ਆਉਣਾ ਹੈ ਤੇ ਰਾਮਬਾਗ ਦੇ ਵਿੱਚ ਬੋਲਣਾ ਹੈ। ਮੈਂ ਉਸੇ ਸਮੇਂ ਜਿਉਂਦ ਤੋਂ ਆ ਕੇ ਇਸ ਸੁਸਾਇਟੀ ਦੇ ਲਈ, ਉਸ ਪਰਿ- ਪਰਿਵਾਰ ਦੇ ਲਈ ਜਿਨ੍ਹਾਂ ਨੇ ਅੱਖਾਂ ਦਾਨ ਕੀਤੀਆਂ ਸੀ, ਉੱਥੇ ਰਾਮਬਾਗ ਦੇ ਵਿੱਚ ਬੋਲਣਾ ਸ਼ੁਰੂ ਕੀਤਾ। ਉਸ ਦਿਨ ਤੋਂ ਲੈ ਕੇ ਪੁਨਰਜੋਤੀ ਆਈ ਡੋਨੇਸ਼ਨ ਸੁਸਾਇਟੀ ਦੇ ਵੱਲੋਂ ਮੈਨੂੰ ਮਾਣ ਬਖਸ਼ਿਆ ਗਿਆ ਤੇ ਮੈਂਬਰ ਦੇ ਤੌਰ ਤੇ ਮੈਂ ਕੰਮ ਕਰ ਰਿਹਾ। ਇਸ ਦੇ ਨਾਲ ਹੀ ਜਦੋਂ ਤੋਂ ਹਸਪਤਾਲ ਬਣਿਆ, ਓਪੀਡੀ ਤੇ ਮੈਂ ਤੇ ਮੇਰੇ ਨਾਲ ਰਿਟਾਇਰਡ ਪੋਸਟ ਮਾਸਟਰ ਫਕੀਰ ਚੰਦ ਜੀ, ਅਸੀਂ ਦੋਨੋਂ ਆਪਣੀਆਂ ਸੇਵਾਵਾਂ ਦੇ ਰਹੇ ਹਾਂ, ਜੋ ਮੈਂ ਪੌਣੇ ਅੱਠ ਵਜੇ ਤੋਂ ਲੈ ਕੇ ਦੁਪਹਿਰ ਦੇ ਦੋ ਵਜੇ ਤੱਕ ਅਤੇ ਉਸ ਤੋਂ ਬਿਨਾਂ ਵੀ ਜੇ ਕੋਈ ਹੋਰ ਸਮੇਂ ਤੇ ਲੋੜ ਪੈਂਦੀ ਹੈ ਤਾਂ ਉਸ ਵੇਲੇ ਵੀ ਹਾਜ਼ਰ ਹਾਂ।
ਠੀਕ ਹੈ। ਤੇ ਇਸ ਭਲਾਈ ਦੇ ਕੰਮ ਲਈ ਕੀ ਤੁਹਾਨੂੰ ਕੋਈ ਸੈਲਰੀ ਵਗੈਰਾ ਜਾਂ ਕੁਝ ਮਿਲਦੀ ਹੈ ਜਾਂ ਨਹੀਂ?
ਨਹੀਂ, ਅਸੀਂ ਕੋਈ ਵੀ ਰਿਟਾਇਰਡ ਜਿਹੜੇ ਅਸੀਂ ਦੋਨੋਂ ਮੁਲਾਜ਼ਮ ਹੈ, ਮੈਂ ਤੇ ਪੋਸਟ ਮਾਸਟਰ ਫਕੀਰ ਚੰਦ ਜੀ, ਕੋਈ ਪੈਸਾ ਨਹੀਂ ਲੈਂਦੇ।
ਠੀਕ।
ਤੇ ਇਹ ਦਿਲੋਂ ਤਨੋਂ ਮਨੋਂ ਧਨੋਂ ਸੇਵਾ ਕਰਦੇ ਆ। ਸਾਡੇ ਆਪਦੇ ਪੂਰਵਜਾਂ ਤੇ ਵੀ ਮਤਲਬ ਸੁਸਾਇਟੀ ਨੂੰ ਦਾਨ ਦਿੰਦੇ ਆ। ਕਦੀ ਵੀ ਇਹ ਕੋਸ਼ਿਸ਼ ਨਹੀਂ ਕੀਤੀ ਵੀ ਅਸੀਂ ਕੋਈ ਪੈਸਾ ਲਿਆ ਜਾਵੇ।
ਠੀਕ ਹੈ। ਤੇ ਇਹ ਸੰਸਥਾ ਵੱਲੋਂ ਕਿਹੜੇ-ਕਿਹੜੇ ਪਿੰਡਾਂ ਵਿੱਚ ਕੈਂਪ ਲਗਾਏ ਜਾਂਦੇ ਨੇ?
ਹਾਂ, ਇਹ ਬਹੁਤ ਵਧੀਆ ਸਵਾਲ ਹੈ। ਇਸ ਸਭ ਤੋਂ ਪਹਿਲਾਂ ਅਸੀਂ ਬਰੇਟਾ, ਮੁੱਲਾਂਪੁਰ, ਲਹਿਲਪੁਰ ਖੁਰਦ, ਬਰੇ, ਬੁਢਲਾਡਾ, ਤੋਗੋਵਾਲ, ਸੇਲਬਰਾ ਤੇ ਸਭ ਤੋਂ ਵੱਡਾ ਕੈਂਪ ਜਿਹੜਾ ਹੈ ਉਹ ਫਾਜ਼ਿਲਕਾ ਵਿਖੇ ਲਾ ਕੇ ਆਏ ਹਾਂ, ਜਿਸ ਦੇ ਵਿੱਚ ਤੇਰਾਂ ਸੌ ਅਠਾਨਵੇਂ ਮਰੀਜ਼ਾਂ ਦੀਆਂ ਅੱਖਾਂ ਦੀ ਜਾਂਚ ਕਰਕੇ ਚਾਰ ਸੌ ਤਰਾਨਵੇਂ ਮਰੀਜ਼ਾਂ ਨੂੰ ਆਪਰੇਸ਼ਨ ਲਈ ਚੁਣ ਕੇ ਇੱਥੇ ਲੈ ਕੇ ਆਏ। ਫਾਜ਼ਿਲਕਾ ਤੋਂ ਇੱਥੇ ਲੈ ਕੇ ਆਉਣ ਦੇ ਜਾਣ ਦਾ ਸਾਰਾ ਖਰਚਾ ਸੁਸਾਇਟੀ ਵੱਲੋਂ ਕੀਤਾ ਗਿਆ, ਰਹਿਣ ਸਹਿਣ ਦਾ। ਤੇ ਸਾਡੇ ਸੁਸਾਇਟੀ ਲਈ ਬਹੁਤ ਵੱਡੀ ਮਾਣ ਵਾਲੀ ਗੱਲ ਹੈ ਕਿ ਅਸੀਂ ਇਹ ਜਿਹੜਾ ਮੈਗਾ ਕੈਂਪ ਨੇ ਸਾਡੇ ਹੋਰ ਚਾਰ ਚੈਨਲ ਆਏ ਸਾਰੇ ਪੰਜਾਬ ਦੇ ਵਿੱਚ, ਫਾਜ਼ਿਲਕਾ ਤੋਂ ਚਾਰ ਸੌ ਤਰਾਨਵੇਂ ਮਰੀਜ਼ ਲੈ ਕੇ।
ਠੀਕ ਹੈ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਅ, ਸਾਡੇ ਦਰਸ਼ਕ ਇਹ ਜਾਣਨਾ ਚਾਹੁੰਦੇ ਨੇ ਕਿ ਤੁਸੀਂ ਕਿਹੜੇ ਮਹਿਕਮੇ ਤੋਂ ਰਿਟਾਇਰ ਹੋਏ ਹੋ?
ਮੈਂ ਜੀ ਪੋਸਟ ਪੋਸਟ ਆਫਿਸ ਰਿਟਾਇਰ ਹੋਇਆ।
ਹਾਂਜੀ।
ਮੈਂ ਦੋ ਹਜ਼ਾਰ ਸੋਲਾਂ ਸਤਾਰਾਂ ਤੋਂ ਇਸ ਸੰਸਥਾ ਨਾਲ ਜੁੜਿਆ ਹੋਇਆ।
ਠੀਕ ਹੈ।
ਤੇ ਉਦੋਂ ਤੋਂ ਹੀ ਮੈਂ ਔਰ ਭੰਡਾਰੀ ਜੀ ਮਿਲ ਕੇ ਇਸ ਸੰਸਥਾ ਦੇ ਵਿੱਚ ਕੰਮ ਕਰ ਰਹੇ ਹਾਂ। ਸਾਨੂੰ ਮਤਲਬ ਕਿ ਘਰੋਂ ਜਾਂ ਬਾਹਰੋਂ ਪੂਰੀ ਸਪੋਰਟ ਹੈ। ਮਤਲਬ ਕਿ ਇਸ ਤਰ੍ਹਾਂ ਸਾਨੂੰ ਕੋਈ ਦਿੱਕਤ ਨਹੀਂ ਆ ਰਹੀ ਇਸ ਕੰਮ ਕਰਨ ਦੇ ਵਿੱਚ, ਬਲਕਿ ਆਨੰਦ ਮਿਲਦਾ, ਕਿਉਂਕਿ ਜਦੋਂ ਕੋਈ ਪਿੰਡਾਂ ਚੋਂ ਵਿਚਾਰੇ ਗਰੀਬ ਵਿੱਚ ਹੁੰਦੇ ਨੇ ਜਾਂ ਬਜ਼ੁਰਗ ਹੁੰਦੇ ਨੇ, ਖਾਸ ਕਰਕੇ ਜਿਨ੍ਹਾਂ ਦੇ ਘਰੋਂ ਵੀ ਉਹਨਾਂ ਨਾਲ ਕੋਈ ਨਹੀਂ ਆਉਂਦਾ, ਪਰ ਉਹ ਸਾਡੀ ਸੰਸਥਾ ਦੇ ਵਿੱਚ ਆ ਕੇ ਪੂਰੇ ਮਾਣ ਦੇ ਨਾਲ ਜੋ ਸਾਡੇ ਕੋਲ ਆ ਕੇ ਕੰਮ ਨੂੰ ਕਹਿੰਦੇ, ਸਾਡਾ ਬੜਾ ਦਿਲ ਖੁਸ਼ ਹੁੰਦਾ।
ਠੀਕ। ਤੇ ਤੁਸੀਂ ਰਿਟਾਇਰਡ ਕਰਮਚਾਰੀਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਰਿਟਾਇਰ ਕਰਮਚਾਰੀਆਂ ਨੂੰ ਸੰਦੇਸ਼ ਇਹੀ ਦੇਵਾਂਗੇ ਜੀ, ਰਿਟਾਇਰ ਹੋਣ ਤੋਂ ਬਾਅਦ ਆਪਣੇ ਆਪ ਨੂੰ ਕਿਸੇ ਨਾ ਕਿਸੇ ਕੰਮ ਦੇ ਵਿੱਚ ਬੰਦੇ ਨੂੰ ਆਪਣੇ ਰੁਝੇਵੇਂ ਬਣਾਈ ਰੱਖਣੇ ਚਾਹੀਦੇ ਨੇ। ਖਾਸ ਕਰਕੇ ਜਦੋਂ ਆਪਾਂ ਲੋਕਾਂ ਦੀ ਸੇਵਾ ਕਰਦੇ ਹਾਂ, ਉਹਦੇ 'ਚ ਮਨ ਨੂੰ ਵੀ ਸੰਤੁਸ਼ਟੀ ਹੁੰਦੀ ਹੈ ਤੇ ਸਮਾਜ ਨੂੰ ਵੀ ਉਹਦਾ ਫ- ਫਾਇਦਾ ਹੁੰਦਾ ਹੈ।
ਹੁਣ ਅਸੀਂ ਦੇਖਦੇ ਹਾਂ ਹਸਪਤਾਲ ਦੇ ਅੰਦਰ ਦਾ ਸੀਨ।
ਇਹ ਅੱਖਾਂ ਦੀ ਓਪੀਡੀ ਆ, ਜਿੱਥੇ ਡਾਕਟਰ ਸਾਹਿਬ ਸਾਡੇ ਅੱਖਾਂ ਦਾ ਚੈੱਕਅਪ ਕਰਦੇ ਆ ਸਾਰਾ। ਪਹਿਲਾਂ ਰਿਫਰੈਕਸ਼ਨ ਵਗੈਰਾ ਹੁੰਦੀ ਹੈ ਸਾਰੀ, ਫਿਰ ਡਾਕਟਰ ਸਾਹਿਬ ਸਾਡੇ ਫਾਈਨਲ ਟੱਚ ਇੱਥੇ ਦਿੰਦੇ ਹੈਗੇ।
ਠੀਕ ਹੈ, ਤੇ then?
ਇਹ ਸਾਡਾ ਜਨਰਲ ਚੈੱਕਅਪ ਦਾ ਰੂਮ ਆ, ਜਿੱਥੇ ਡਾਕਟਰ ਸ਼ਿਵ ਸ਼ੰਕਰ ਜੀ, ਜਿਨ੍ਹਾਂ ਨੂੰ ਪੰਤਾਲੀ ਸਾਲ ਦਾ ਐਕਸਪੀਰੀਅੰਸ ਆਗਾ, ਉਹ ਸਾਡੇ ਇੱਥੇ ਸਾਰੇ ਕਿਸੇ ਵੀ ਬਿਮਾਰੀ ਦਾ ਇਲਾਜ ਆ ਉਹ ਕਰਦੇ ਆ। ਜਦੋਂ ਕੋਈ ਡੇਂਗੂ ਵਰਗੀ ਬਿਮਾਰੀ ਦਾ ਇਲਾਜ ਵੀ ਅਸੀਂ ਸੌ ਰੁਪਏ ਦੇ ਵਿੱਚ ਕਰਕੇ ਬੰਦੇ ਨੂੰ ਘਰੇ ਭੇਜ ਦਿੰਦੇ ਹੈਗੇ।
ਠੀਕ ਹੈ।
ਇਹ ਰਿਫਰੈਕਸ਼ਨ ਰੂਮ ਆ ਜੀ। ਜਦੋਂ ਕੋਈ ਵੀ ਆਈਜ਼ ਦਾ ਪੇਸ਼ੈਂਟ ਆਉਂਦਾ, ਪਹਿਲਾਂ ਉਹਦੀ ਰਿਫਰੈਕਸ਼ਨ ਵਗੈਰਾ ਹੁੰਦੀ ਆ, ਉਹਦੀ ਨਿਗਾਹ ਨਿਕਲ ਮਤਲਬ ਕਿ ਨੰਬਰ ਕੱਢਦੇ ਹੈਗੇ, ਐਨਕਾਂ ਦੇ ਨੰਬਰ ਦਿੰਦੇ ਆ ਇੱਥੇ, ਤਾਂ ਉਹ ਸਾਰਾ ਇੱਥੇ ਫਸਟ ਟਾਈਮ ਹੁੰਦਾ। ਉਸ ਤੋਂ ਬਾਅਦ ਸਾਡੇ ਡਾਕਟਰ ਸਾਹਿਬ ਚੈੱਕ ਕਰਦੇ ਆ।
ਠੀਕ ਹੈ ਸਰ।
ਇਹ ਸਾਡਾ ਐਮਰਜੈਂਸੀ ਵਾਰਡ ਆ ਜੀ, ਜਿੱਥੇ ਕੋਈ ਵੀ ਪੇਸ਼ੈਂਟ, ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ ਵੀ ਰਾਤ ਦੀ ਸਾਡੀ ਸਰਵਿਸ ਹੈ ਹੀ ਗਈ ਆ। ਕੋਈ ਦਿਨੇ ਜਿਹੜੇ ਪੇਸ਼ੈਂਟ ਐਡਮਿਟ ਕਰਨੇ ਪੈਂਦੇ ਆ ਸਾਨੂੰ, ਕੋਈ ਕਿਸੇ ਦੇ ਡ੍ਰਿਪ ਲੱਗਣ ਵਾਲੀ ਹੈਗੀ, ਕਿਸੇ ਦੇ ਇੰਜੈਕਸ਼ਨ ਲੱਗਣ ਵਾਲਾ, ਕੋਈ ਹੋਰ ਬੀਪੀ ਚੈੱਕ ਕਰਨ ਵਾਲਾ, ਤਾਂ ਸਾਰਾ ਇੱਥੇ ਸਾਡੇ ਫਾਰਮਾਸਿਸਟ ਜੀ ਬੈਠਦੇ ਆ, ਉਹ ਸਾਰਾ ਇਲਾਜ ਬਿਲਕੁਲ ਫ੍ਰੀ ਕਰਦੇ ਹੈਗੇ। ਪਰਚੀ ਸਿਰਫ ਇੱਕ ਵਾਰੀ ਕਟਾਉਣੀ ਆ। ਤੁਹਾਨੂੰ ਵਾਰ-ਵਾਰ ਅਸੀਂ ਇਹੀ ਗੱਲ ਕਹਿੰਦੇ ਆ ਵੀ ਕੋਈ ਵੀ ਹਸਪਤਾਲ ਦੇਖ ਲਿਓ, ਪ੍ਰਾਈਵੇਟ ਨਾਲੋਂ ਵੱਧ ਇੱਥੇ ਸਫਾਈ ਆ ਤੇ ਖਰਚਾ ਸਰਕਾਰ ਨਾਲੋਂ ਵੀ ਘੱਟ ਆ। ਸਾਡਾ ਓਪੀਡੀ ਹਾਲ ਆ,
ਜਿੱਥੇ ਬੈਠਣ ਦਾ ਪੂਰਾ ਪ੍ਰਬੰਧ ਆ।
ਪੂਰਾ ਪ੍ਰਬੰਧ ਕੀਤਾ ਹੈ, ਫੁੱਲੀ ਫੁੱਲੀ ਏਸੀ ਹੈ ਜੀ।
ਇੱਕ ਲੱਖ ਉਣੰਜਾ ਹਜ਼ਾਰ ਚਾਰ ਸੌ ਇੱਕ ਹੁਣ ਤੱਕ ਮਰੀਜ਼ਾਂ ਦੀ ਸੰਖਿਆ।
ਇਹ ਬਗੈਰ ਜਿਹੜੀ ਤੁਸੀਂ ਇਹ ਰਜਿਸਟਰ ਦਾ ਦੇਖ ਰਹੇ ਹੋ, ਜਿੰਨੇ ਕੈਂਪ ਵਾਲੇ ਤੁਹਾਨੂੰ ਉੱਨੀ ਹਜ਼ਾਰ ਮਤਲਬ ਕਿ ਦੱਸਿਆ ਹੈਗਾ ਆਪਰੇਸ਼ਨ, ਉਹ ਪੇਸ਼ੈਂਟ ਐਕਸਟਰਾ ਹੈ ਤੋਂ, ਕਿਉਂਕਿ ਉਹ ਕੈਂਪ ਵਾਲਾ ਇੱਕ ਰਜਿਸਟਰ ਅਲੱਗ ਲੱਗਦਾਗਾ, ਇਹ ਰੂਟੀਨ ਦੀ ਓਪੀਡੀ ਵਾਲਾ ਸਾਡਾ ਰਜਿਸਟਰ ਹੈਗਾ। ਤਾਂ ਤੁਹਾਨੂੰ ਇਹ ਵੀ ਦੱਸਣਾ ਜ਼ਰੂਰੀ ਚਾ- ਸਮਝਦੇ ਹਾਂ ਅਸੀਂ।
ਠੀਕ ਹੈ ਸਰ।
ਹਾਂਜੀ ਹਾਂਜੀ ਇੱਧਰ ਸਾਡਾ ਡੈਂਟਲ ਦਾ।
ਡੈਂਟਲ।
ਸਾਡੇ ਡੈਂਟਲ ਦਾ ਜੀ, ਇਹ ਸ਼੍ਰੀ ਮਾ- ਮਾਤਾ ਗੌਰਾ ਦੇਵੀ ਜੀ ਵੱਲੋਂ ਸਪਾਂਸਰਡ ਕਰਾਇਆ ਗਿਆ ਹੈਗਾ, ਉਹਨਾਂ ਦੇ ਪਰਿਵਾਰ ਵੱਲੋਂ। ਸਾਡੇ ਮੈਂਬਰ ਹੈ ਸ਼੍ਰੀ ਵਿਜੇ ਕੁਮਾਰ ਜੀ ਪੱਪੂ, ਉਹਨਾਂ ਦੀ ਆਪਦੀ ਮਾਤਾ ਦੀ ਯਾਦ 'ਚ ਡੈਂਟਲ ਦਾ ਡਿਪਾਰਟਮੈਂਟ ਖੋਲ੍ਹਿਆ ਸੀਗਾ।
ਠੀਕ ਹੈ ਸਰ।
ਤਾਂ ਇੱਥੇ ਵੀ ਵੀਹ ਰੁਪਏ ਆ।
ਠੀਕ।
ਤਾਂ ਹੁਣ ਤੁਸੀਂ ਅਗਲਾ ਕੁਐਸਚਨ ਕਰਦੇ ਹੋ, ਜਿਹੜਾ ਇਲਾਜ ਆ, ਜਿਹੜੀ ਉਹ ਆਰਸੀਟੀ ਬਾਜ਼ਾਰ 'ਚ ਦੋ ਹਜ਼ਾਰ ਪੱਚੀ ਸੌ ਤੋਂ ਸ਼ੁਰੂ ਹੁੰਦੀ ਆ, ਅਸੀਂ ਸਿਰਫ ਪੰਜ ਸੌ ਰੁਪਏ ਦੇ ਵਿੱਚ ਕਰਦੇ ਆ।
ਹਾਂਜੀ। ਠੀਕ।
ਮਤਲਬ ਕਿ ਇਹ ਸਮਝੋ ਵੀ ਪੱਚੀ ਪਰਸੈਂਟ ਚ ਅਸੀਂ ਇਲਾਜ ਕਰਕੇ ਘਰੇ ਭੇਜ ਦਿੰਦੇ ਆ, ਫਿਰ ਵੀ ਅਸੀਂ ਲਾਸ 'ਚ ਨਹੀਂ ਗਏ।
ਠੀਕ।
ਵਿਜ਼ਟਰ, ਜਿੰਨੇ ਵੀ ਸਾਡੇ ਡਾਕਟਰ ਵਿਜ਼ਿਟ ਤੇ ਹੁੰਦੇ ਆ, ਭਾਵੇਂ ਉਹ ਨਿਊਰੋ ਸਰਜਨ ਹੈਗੇ, ਭਾਵੇਂ ਆਰਥੋ ਦੇ ਹੈਗੇ, ਭਾਵੇਂ ਉਹ ਗੈਸਟਰੋ ਦੇ ਹੈਗੇ, ਉਹ ਉਹਨਾਂ ਦਾ ਰੂਮ ਅਲੱਗ-ਅਲੱਗ ਦਿਨ ਅਸੀਂ ਵੰਡੇ ਹੋਏ ਆ, ਉਸ ਦਿਨ ਦੇ ਹਿਸਾਬ ਨਾਲ ਉਹ ਆਪਦਾ ਵਿਜ਼ਿਟ ਤੇ ਆਉਂਦੇ ਆ, ਪੇਸ਼ੈਂਟਾਂ ਨੂੰ ਆਪਦਾ ਫਾਇਦਾ ਚੈੱਕ ਕਰਦੇ ਆ।
ਚੈੱਕਅਪ ਕਰਦੇ ਆ। ਠੀਕ ਹੈ। ਪੰਜ।
ਇਹ ਸਾਡਾ ਈ ਸਕੈਨ ਰੂਮ ਕਹਿੰਦੇ ਆ ਅਸੀਂ ਇਹਨੂੰ ਜੀ। ਇੱਥੇ ਸਕੈਨਿੰਗ ਹੁੰਦੀ ਹੈ ਸਾਰੀ। ਜਿੰਨੇ ਵੀ ਜਿਹੜਾ ਵੀ ਆਪਾਂ ਲੈਂਜ ਪਾਉਣੇ ਆ, ਉਹਦੀ ਇੱਕ ਪਾਵਰ ਦੇਖਣੇ ਵਾਲੀ ਹੁੰਦੀ ਹੈ ਵੀ ਕਿੰਨੀ ਪਾਵਰ ਵਾਲਾ ਲੈਂਜ ਪੈਣ ਵਾਲਾ। ਉਹ ਸਾਰਾ ਇੱਥੇ ਸਾਡੀ ਉਹ ਮਸ਼ੀਨ ਪਈ ਹੈਗੀ, ਤਾਂ ਉਹ ਸਾਰਾ ਅੱਖ ਦਾ ਪਾਵਰ ਕੱਢਦੀ ਹੈਗੀ ਵੀ ਕਿੰਨੀ ਲੈਂਜ ਪਾਵਰ ਦਾ ਲੈਂਜ ਤੁਹਾਡੀ ਅੱਖ ਦੇ ਵਿੱਚ ਪੈ ਸਕਦਾ। ਇਹ ਸਾਡਾ ਫਿਜ਼ੀਓਥੈਰੇਪੀ ਸੈਂਟਰ ਹੈ ਜੀ। ਆਜੋ ਡਾਕਟਰ ਸਾਹਿਬ, ਸਾਡੇ ਡਾਕਟਰ ਦੀਪਕ ਜਾਦਵ ਜੀ, ਜਿਹੜੇ ਬੜੀ ਵਧੀਆ ਸਰਵਿਸ ਦੇ ਰਹੇ ਹੈਗੇ। ਮਤਲਬ ਕਿ ਇੱਥੇ ਨੌਂ ਤੋਂ ਪੰਜ ਤਾਂ ਅਸੀਂ ਸਰਵਿਸ ਦਿੰਦੇ ਹੀ ਹੈਗੇ। ਕਈ ਪੇਸ਼ੈਂਟ ਇੱਥੇ ਨਹੀਂ ਆ ਸਕਦੇ, ਸਾਡੇ ਡਾਕਟਰ ਸਾਹਿਬ ਘਰ ਜਾ ਕੇ ਵੀ ਮਤਲਬ ਕਿ ਇਲਾਜ ਕਰਦੇ ਆ।
ਮਤਲਬ ਮੁਹਿੰਮ ਚਲਾਈ ਹੋਈ।
ਮੁਹਿੰਮ ਚਲਾਈ ਹੋਈ ਆ।
ਠੀਕ।
ਮਤਲਬ ਕਿ ਹੈਲਥ ਦੇ ਸਿਸਟਮ 'ਚ ਇਹ ਆ ਵੀ ਅਸੀਂ ਕਹਿੰਦੇ ਵੀ ਕੋਈ ਵੀ ਕ- ਕ- ਕਰ ਸਕਦੇ ਹੋਈਏ ਤਾਂ ਅਸੀਂ ਜ਼ਰੂਰ ਕਰੀਏ।
ਹਾਂਜੀ।
ਇਹ ਵੀ ਸਾਡੇ ਬਾਬਾ ਜੀ ਦੇ ਬੜੇ ਸੇਵਕ ਆਗੇ ਤੇ ਇਸ ਹਸਪਤਾਲ ਦੇ ਟਰਸਟੀ ਵੀ ਆ। ਅੱਜ ਉਹਦਾ ਟ੍ਰੀਟਮੈਂਟ ਕਰਾਉਣ ਆਏ ਆ, ਥੋੜੀ ਪ੍ਰੋਬਲਮ ਆਈ ਸੀ ਇਹਨਾਂ ਦੀ ਬਾਂਹ ਦੇ ਵਿੱਚ। ਤੇ ਸਾਡੇ ਧੀਰ ਸਾਹਿਬ, ਇਹਨਾਂ ਦਾ ਬੇਟਾ ਸਿਵਲ ਹਸਪੀਟਲ ਦੇ ਵਿੱਚ ਵੀ ਆ, ਸਾਡੇ ਗੁਰੂ ਵੀ ਆ, ਸਾਨੂੰ ਮਾਰਗਦਰਸ਼ਨ ਵੀ ਕਰਦੇ ਰਹਿੰਦੇ ਆ।
ਤੁਸੀਂ ਤਾਂ ਬਹੁਤ
ਤੇ ਇਹਨਾਂ ਦਾ ਬੇਟੇ ਆ ਸੁਨੀਲ ਜੀ, ਉਹ ਵੀ ਸਾਡੀ ਬੜੀ ਮਦਦ ਕਰਦੇ ਆ ਸਿਵਲ ਹਸਪੀਟਲ 'ਚ ਬੈਠ ਕੇ, ਤਾਂ ਬੜੀ ਕਿਰਪਾ ਕਰਦੇ ਹੈਗੇ।
ਤੁਸੀਂ ਬਹੁਤ ਵਧੀਆ ਇਨਸਾਨ।
ਇਹ ਤਾਂ ਸਾਡੀ ਐਕਸਰੇ ਮਸ਼ੀਨ ਲੱਗ ਰਹੀ, ਹੁਣ ਬੰਦ ਹੈ ਜੀ, ਤਾਂ ਜਲਦੀ ਸ- ਸ਼ੁਰੂ। ਸਾਡੀ ਲਿਫਟ ਹੈ ਜੀ।
ਹਰ ਹਸਪਤਾਲ ਵਿੱਚ ਲਿਫਟ ਦਾ ਪ੍ਰਬੰਧ ਨਹੀਂ ਕੀਤਾ ਜਾਂਦਾ, ਪਰ ਇੱਥੇ ਫਿਰ ਵੀ ਲਿਫਟ ਦਾ ਪ੍ਰਬੰਧ ਪੂਰਾ ਧਿਆਨ ਰੱਖ ਕੇ ਕੀਤਾ ਜਾਂਦਾ।
ਕਿਸੇ ਵੀ ਮਤਲਬ ਕਿ ਬਜ਼ੁਰਗ ਜਿਹੜੇ ਪੇਸ਼ੈਂਟ ਹੈਗੇ, ਉਹਨਾਂ ਨੂੰ ਦਿੱਕਤ ਨਾ ਆਵੇ ਇਸ ਗੱਲ ਦੀ।
ਇਹ ਸਾਡਾ ਪ੍ਰਾਈਵੇਟ ਵਾਰਡ ਆ ਜੀ। ਪ੍ਰਾਈਵੇਟ ਵਾਰਡ ਤੁਸੀਂ ਅੱਗੇ ਮਤਲਬ ਕਿ ਹੋਰ ਵੀ ਅੱਗੇ ਆਉਣਗੇ, ਤੁਹਾਡਾ ਕੁਐਸਚਨ ਤੋਂ ਪਹਿਲਾਂ ਹੀ ਮੈਂ ਜਵਾਬ ਤੁਹਾਨੂੰ ਦੇ ਦੇਣਾ ਵੀ ਤੁਸੀਂ ਸੋਚੋਗੇ ਪ੍ਰਾਈਵੇਟ ਵਾਰਡ ਜਾਂ ਪ੍ਰਾਈਵੇਟ ਰੂਮ ਜਾਂ ਕਿਉਂ ਬਣਾਉਣ ਦੀ ਲੋੜ ਪਈ, ਜਨਰਲ ਵਾਰਡ ਕਿਉਂ ਬਣਾਉਣ ਦੀ ਲੋੜ ਪੈਂਦੀ ਆ। ਤਾਂ ਤੁਹਾਨੂੰ ਦੱਸਣਾ ਚਾਹੁੰਦਾ, ਕਈ ਪੇਸ਼ੈਂਟ ਡਾਕਟਰ ਸਾਹਿਬ ਦੀ ਹੁਕਮ ਹੁੰਦੇ ਆ ਵੀ ਅਲੱਗ ਰੱਖਣੇ ਆ ਉਹਨਾਂ ਨੂੰ।
ਹਾਂਜੀ।
ਤਾਂ ਉਹਨਾਂ ਨੂੰ ਅਸੀਂ ਇੱਕ ਅਲੱਗ-ਅਲੱਗ ਰੂਮ ਦੇ ਦੇ ਵੀ ਪ੍ਰਾਈਵੇਟ ਵਾਰਡ ਆ, ਇੱਥੇ ਇਹਨਾਂ ਨੂੰ ਲ- ਰੱਖ ਸਕਦੇ ਹੋ। ਕਈ ਇਕੱਲੇ ਹੀ ਰੱਖਣ ਨੂੰ ਦਿੰਦੇ ਆ, ਤਾਂ ਉਹਨਾਂ ਲਈ ਅੱਗੇ ਤੁਹਾਨੂੰ ਦਿਖਾਉਂਦੇ ਆ ਅਸੀਂ ਪ੍ਰਾਈਵੇਟ ਰੂਮ ਵੀ ਆ। ਤਾਂ ਪੂਰਾ ਹਸਪੀਟਲ ਦੇਖੋਗੇ ਵੀ ਇੱਥੇ ਵੀ ਕੋਈ ਕਮੀ ਨਹੀਂ ਕਿਸੇ ਗੱਲ ਦੀ, ਫੁੱਲੀ ਇਸ ਹਸਪੀਟਲ ਰੱਖੇ ਹੋਏ ਆ। ਸਫਾਈ ਕਰਨੀ ਹੋ ਜਾਂ ਹੋਰ ਕਰਨੀ ਹੋ।
ਸੁਵਿਧਾ ਉਪਲਬਧ।
ਇੱਧਰ ਡਾਕਟਰ ਸਾਹਿਬ ਦਾ ਸਾਡਾ ਰੈਜ਼ੀਡੈਂਸ ਹੈਗਾ, ਸਾਡੇ ਡਾਕਟਰ ਸਾਹਿਬ ਰਹਿੰਦੇ ਹੈਗੇ। ਤੇ ਇੱਧਰ ਤੁਹਾਨੂੰ ਪਹਿਲਾਂ ਹੀ ਮੈਂ ਦੱਸ ਕੇ ਹਟਿਆ ਵੀ ਪ੍ਰਾਈਵੇਟ ਰੂਮ ਆ ਗਏ ਸਾਡੇ, ਤਾਂ ਕਈ ਪੇਸ਼ੈਂਟ ਸਾਨੂੰ ਰੱਖਣੇ ਪੈਂਦੇ ਆ ਲੋੜ ਮੁਤਾਬਕ। ਤੁਸੀਂ ਦੇਖੋ ਵੀ ਜਿਹੜੇ ਕੰਬਲ ਇੱਥੇ ਰੱਖੇ ਗਏ ਆ ਜੀ, ਦਾਨੀ ਸੱਜਣਾ ਵੱਲੋਂ ਆਏ ਗਏ ਆ। ਘਰੇ ਵੀ ਨਹੀਂ ਇਹੋ ਜਿਹੇ ਕੰਬਲ ਆਪਾਂ ਰੱਖ ਸਕਦੇ ਜਿਹੜੇ ਇੱਥੇ ਅਸੀਂ ਸਰਵਿਸ ਦੇ ਰਹੇ ਹਾਂ ਜੀ।
ਆਲ ਫੈਸਿਲਿਟੀਜ਼।
ਹਾਂਜੀ। ਤੇ ਬਾਕੀ ਦਾਨੀ ਸੱਜਣਾ ਦੇ ਅਹ, ਬਾਰੇ ਤੁਹਾਨੂੰ ਦੱਸਣਾ ਚਾਹੁੰਦੇ ਹੈਗੇ ਵੀ ਸਾਡੇ ਕੋਲ ਲੰਡਨ ਤੋਂ ਆਏ ਸੀਗੇ ਇੱਕ ਫਰਮ, ਉਹ ਇਕੱਤੀ ਲੱਖ ਰੁਪਏ ਦੇ ਕੇ ਗਏ ਹੈਗੇ। ਦੂਸਰੇ ਗਿਆਰਾਂ ਲੱਖ ਰੁਪਇਆ ਸੀਏ ਸਾਹਿਬ ਆ ਗਏ ਲੁਧਿਆਣੇ ਦੇ ਵਿੱਚ, ਉਸ ਪਰਿਵਾਰ ਵੱਲੋਂ, ਬਾਂਸਲ ਪਰਿਵਾਰ ਵੱਲੋਂ ਦਿੱਤਾ ਗਿਆ ਜੀ। ਜਿਹੜੀ ਲਿਫਟ ਲੱਗੀ ਆ, ਇੱਕੋ ਪਰਿਵਾਰ ਵੱਲੋਂ ਆ।
ਠੀਕ।
ਜਿਹਦਾ ਬਾਹਰ ਜਨਰੇਟਰ ਸਵਾ ਸੌ ਕਿਲੋ ਵਾਟ ਦਾ, ਇੱਕੋ ਪਰਿਵਾਰ ਵੱਲੋਂ ਆ ਗਈ। ਤੇ ਵਿਜੇ ਕੁਮਾਰ ਗੋਇਲ ਜੀ ਹੈਗੇ, ਉਹਨਾਂ ਵੱਲੋਂ ਪੂਰਾ ਦਿੱਤਾ ਗਿਆ। ਜਿੰਨੇ ਏਸੀ ਲੱਗੇ ਆ, ਇਹ ਵੀ ਇੱਕੋ ਪਰਿਵਾਰ ਵੱਲੋਂ ਦਿੱਤੇ। ਓਟੀ ਹੈ ਜੀ ਉਹ ਉਹ ਆਪਰੇਸ਼ਨ ਥੀਏਟਰ ਆ ਸਾਡਾ। ਇੱਥੇ ਜਿੰਨੇ ਵੀ ਅੱਜ ਦੇ ਆਪਰੇਸ਼ਨ ਹੈਗੇ ਜੀ, ਇੱਥੇ ਸਾਡੇ ਕੀਤੇ ਜਾਂਦੇ ਹੈਗੇ। ਸਹੂਲਤਾਂ ਜਿਹੜੇ ਵੀ ਜ- ਕਿਵੇਂ ਦਵਾਈ ਪਾਉਣੀ ਹੈ ਸੁਨੇ ਕਿਵੇਂ, ਉਹ ਅਸੀਂ ਸਾਰਾ ਥਾਂ ਥਾਂ ਤੇ ਲਿਖ ਕੇ ਲਾਇਆ ਹੋਇਆ ਹੈਗਾ ਕਿ ਕਿਸੇ ਵੀ ਪੇਸ਼ੈਂਟ ਨੂੰ ਕੋਈ ਗਲਤਫਹਿਮੀ ਨਾ ਹੋਵੇ ਜਾਂ ਉਹਦਾ ਨਾਲ ਅਟੈਂਡੈਂਟ ਆ ਜਿਹੜੇ, ਉਹ ਇਸ ਨੂੰ ਜ਼ਰੂਰ ਪੜ੍ਹਨ। ਜਨਰਲ ਵਾਰਡ ਆ ਜੀ। ਇੱਥੇ ਹਰ ਪੇਸ਼ੈਂਟ ਨੂੰ ਮਤਲਬ ਕਿ ਵਧੀਆ ਬੈੱਡ, ਵਧੀਆ ਚਾਦਰਾਂ, ਵਧੀਆ ਰਹਿਣ ਦਾ ਉਹ, ਗਰਮੀਆਂ ਫੁੱਲੀ ਏਸੀ। ਤੁਸੀਂ ਆਸੇ-ਪਾਸੇ ਦੇਖੋ, ਪੂਰੀ ਚਾਨਣ ਪੈਂਦਾ।
ਖਾਣ ਖਾਣ ਪੀਣ ਦਾ ਵੀ ਪੂਰਾ ਧਿਆਨ।
ਆਰਾਮ। ਖਾਣ ਪੀਣ ਦਾ ਪੂਰਾ ਜੀ ਪੂਰਾ, ਜੋ ਕੁਛ ਖਾਣਾ ਚਾਹੁੰਦਾ ਕੋਈ ਪੇਸ਼ੈਂਟ। ਸਵੇਰੇ ਦੇਖੋ, ਸਾਡੇ ਕੋਲ ਪੇਸ਼ੈਂਟ ਜਦੋਂ ਆਉਂਦੇ ਆ, ਸ਼ਾਮ ਨੂੰ ਤਿੰਨ ਚਾਰ ਵਜੇ ਆਉਂਦੇ ਆ ਤੇ ਆਪਰੇਸ਼ਨ ਵਾਲੇ, ਉਹਨਾਂ ਨੂੰ ਅਸੀਂ ਆਉਂਦਿਆਂ ਨੂੰ ਚਾਹ ਬਿਸਕੁਟ ਨਾਲ ਦਿੰਦੇ ਆ ਜੀ।
ਹਾਂਜੀ। ਠੀਕ।
ਬਿਸਕੁਟਾਂ ਦੇ ਪੈਕੇਟ। ਉਦੋਂ ਬਾਅਦ ਰਾਤ ਨੂੰ ਖਾਣਾ ਜੇ ਜਿਹਾ ਵੀ ਉਹ ਖਾਣਾ ਚਾਹੁੰਦੇ ਆ ਕਿ ਕੋਈ ਸਬਜ਼ੀ ਨਾਲ ਜਾਂ ਦਾਲ ਨਾਲ, ਉਹ ਜਿਹਾ ਖਾਣਾ ਖਾਣਾ ਮਿਲਦਾ।
ਠੀਕ ਹੈ ਸਰ।
ਉਦੋਂ ਬਾਅਦ ਸਵੇਰੇ ਫਿਰ ਉਵੇਂ ਚਾਹ ਤੇ ਰਸ।
ਠੀਕ ਹੈ।
ਉਦੋਂ ਬਾਅਦ ਦੁਪਹਿਰੇ ਫਿਰ ਰੋਟੀ।
ਹਾਂਜੀ।
ਮਤਲਬ ਕਿ ਦਸ ਗਿਆਰਾਂ ਵਜੇ ਰੋਟੀ, ਫਿਰ ਦੋ ਤਿੰਨ ਵਜੇ ਚਾਹ, ਚਾਹ ਨਾਲ ਸਮੋਸਾ ਜਾਂ ਬ੍ਰੈਡ, ਜੋ ਸਾਡੇ ਡਾਕਟਰ ਸਾਹਿਬ ਅਲਾਉ ਕਰਦੇ ਹੈਗੇ। ਔਰ ਤੁਹਾਨੂੰ ਇੱਕ ਹੋਰ ਦੱਸਣਾ ਚਾਹੀਏ ਵੀ ਹੁਣ ਜਿਹੜੇ ਬ- ਲੋਕ ਕੋਈ ਜਨਮ ਦਿਨ ਮਨਾਉਂਦੇ ਆ ਜਾਂ ਕੋਈ ਐਨੀਵਰਸਰੀ ਮਨਾਉਂਦੇ ਹੈਗੇ ਜਾਂ ਮਤਲਬ ਕਿ ਕੁਝ ਵੀ ਕਰਨਾ ਚਾਹੁੰਦੇ ਆ, ਕੋਈ ਆਪਣੀ ਯਾਦ ਦੇ ਵਿੱਚ, ਕਿਸੇ ਬਜ਼ੁਰਗਾਂ ਦੀ ਯਾਦ ਵਿੱਚ ਮਨਾਉਂਦੇ ਆ ਦੇ ਦਿਨ, ਤਾਂ ਉਹ ਅੱਗੇ ਕੀ ਹੁੰਦਾ ਸੀ ਵੀ ਹੋਟਲਾਂ 'ਚ ਜਾਂਦੇ ਸੀ ਜਾਂ ਬੱਚਿਆਂ ਨੂੰ ਹੁੰਦਾ ਸੀ ਵੀ ਰੈਸਟੋਰੈਂਟ ਜਾਈਏ। ਹੁਣ ਉਹ ਕੀ ਕਰਦੇ, ਜਦੋਂ ਇੱਥੇ ਪੇਸ਼ੈਂਟ ਆਏ ਹੁੰਦੇ ਆ ਤਾਂ ਉਹਨਾਂ ਨੂੰ ਰੋਟੀ ਖਵਾ ਜਾਂਦੇ ਆ। ਕੋਈ ਕਹਿੰਦਾ ਸਾਡੇ ਵੱਲੋਂ ਚਾਹ ਪਿਆ ਦਿਓ ਇਹਨਾਂ ਨੂੰ, ਕੋਈ ਕੁਛ। ਮਤਲਬ ਕਿ ਲੋਕ ਬੜੇ ਜਾਗਰੂਕ ਹੋ ਚੁੱਕੇ ਆ। ਇਸ ਗੱਲੋਂ ਅਸੀਂ ਬੜਾ ਧੰਨਵਾਦ ਕਰਦੇ ਆ ਪਬਲਿਕ ਦਾ ਵੀ ਇਸ 'ਚ ਹੋਰ ਬੱਚਿਆਂ ਨੂੰ ਵੱਧ ਜੋੜੋ।
ਮਤਲਬ ਭਲਾਈ ਦੇ ਕੰਮ ਕਰ ਰਹੇ ਨੇ।
ਭਲਾਈ ਦੇ ਕੰਮ ਕਰ ਰਹੇ ਆ।
ਇਹ ਸੀ ਸੰਤ ਤਰਵੈਣਗਿਰੀ ਪੁਨਰਜੋਤੀ ਆਈ ਡੋਨੇਸ਼ਨ ਹਸਪਤਾਲ, ਜੋ ਕਿ ਸਿਹਤ ਸੇਵਾਵਾਂ ਵਿੱਚ ਬਹੁਤ ਹੀ ਵਧੀਆ ਭੂਮਿਕਾ ਨਿਭਾ ਰਹੀ ਹੈ। ਤਦ ਤੱਕ ਲਈ ਮਿਲਦੇ ਆ ਨੈਕਸਟ ਵੀਡੀਓ 'ਚ। Bye bye.